ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਪਿੰਡ ਲੰਗੜੋਆ ਦੀ, ਜਿੱਥੇ ਦੇ ਨੌਜਵਾਨ ਜਸਪਾਲ ਨੂੰ ਪਹਿਲਾਂ ਸੁਨਹਿਰੇ ਸੁਪਨੇ ਦਿਖਾਏ ਗਏ, ਉਸ ਤੋਂ ਬਾਅਦ ਉਸ ਨੂੰ ਦੁਬਈ ਲਿਜਾਇਆ ਗਿਆ, ਦੁਬਈ ਤੋਂ ਬਾਅਦ iran ਤੇ iran ਵਿੱਚ ਉਸ ਨੂੰ kidnap ਕਰ ਲਿਆ ਗਿਆ।
ਪੈਸੇ ਸਾਰੇ ਤਾਰ ਤੇ ਇਹਨੇ ਪਹਿਲੀ ਨੂੰ ਜਸਪਾਲ ਨੂੰ iran ਵਾਰਤਾ, 4 ਦਿਨਾਂ ਦਾ ਵੀਜ਼ਾ iran 'ਚ ਕਰ ਦਿੱਤਾ ਇਹਨੇ।
ਕਹਾਣੀ ਅੱਛਾ ਜੀ।
ਚਲੋ ਬੱਚੇ ਦਾ ਫੋਨ ਮੇਰੇ ਦਾ ਆਇਆ, ਕਹਿੰਦਾ ਮੰਮੀ ਮੈਂ iran ਏਅਰਪੋਰਟ 'ਤੇ ਪਹੁੰਚ ਗਿਆ ਠੀਕ ਠਾਕ। ਤੇ ਮੈਂ ਕਿਹਾ ਵੀ ਤੂੰ ਜੱਸੀ ਰੋਟੀ ਰੂਟੀ ਖਾਧੀ ਕੋਈ? ਕਹਿੰਦਾ ਮੰਮੀ ਵੀ ਮੈਂ ਭੁਜੀਆ ਲਿਆ ਸੀ, ਬ੍ਰੈਡ।
ਜਸਪਾਲ ਸਭ ਤੋਂ ਛੋਟਾ ਬੱਚਾ ਦੱਸਿਆ ਜਾ ਰਿਹਾ ਹੁੰਦਾ, ਚਾਰ ਭਰਾਵਾਂ ਚੋਂ ਸਭ ਤੋਂ ਛੋਟਾ ਹੈ।
ਭਗਵੰਤ ਮਾਨ ਸਰਕਾਰ ਰਲ ਕੇ ਸਾਡੀ ਇਹੀ ਬੇਨਤੀ, ਸਾਡੇ ਬੱਚੇ ਉੱਧਰੋਂ ਛੁਡਾ ਦੇਵੇ। 18-18 ਲੱਖ ਹੁਣ donker ਮੰਗਦੇ ਵੀ ਸਾਨੂੰ ਪੈਸੇ ਪਾਵੋ। ਕਦੀ ਬੱਚਿਆਂ ਨੂੰ ਕਹਿੰਦੇ ਤੁਹਾਡੀ ਲੱਤ ਵੱਢ ਦੇਣੀ, ਕਦੀ ਕਹਿੰਦੇ ਬਾਂਹ ਵੱਢ ਦੇਣੀ, ਬਹੁਤ ਬੁਰੇ ਬੁਰੇ ਹਾਲ ਕਰਦੇ ਆ।
ਦੋ ਨਿੱਕੇ ਨਿੱਕੇ ਬੱਚੇ ਜਸਪਾਲ ਦੇ, ਉਹਨਾਂ ਵੱਲ ਦੇਖ ਕੇ ਵੀ ਮਨ ਭਰਦਾ ਹੋਣਾ ਕਿ ਇਹਨਾਂ ਦਾ ਪਿਓ ਉੱਥੇ ਬਾਹਰ kidnap ਕੀਤਾ ਗਿਆ।
ਹਾਂਜੀ, ਇੱਕ 3 ਮਹੀਨੇ ਦਾ।
ਆਪਣੇ ਆਪ 'ਚ ਇੱਕ ਅਲੱਗ ਸਥਿਤੀ ਆ, ਪਹਿਲੀ ਵਾਰ ਇਹੋ ਜਿਹੀ ਸਥਿਤੀ ਸੁਣਦੇ ਆ। ਬੜੀ ਵਾਰ ਇਹ ਸੁਣਿਆ ਕਿ donker ਲੈ ਕੇ ਜਾਂਦੇ ਆ ਮੈਕਸੀਕੋ ਤੋਂ ਅੱਗੇ ਜਾਂ ਉੱਥੇ ਕੋਈ ਮੰਦਭਾਗੀ ਗੱਲ ਆ ਜਾਂਦੀ ਹੈ ਸਾਹਮਣੇ, ਲੇਕਿਨ ਇਹ ਆਪਣੇ ਆਪ 'ਚ ਬੜੀ ਅਲੱਗ, ਬੜੀ ਹੈਰਾਨ ਕਰਨ ਵਾਲੀ ਪਹਿਲੀ ਤਰ੍ਹਾਂ ਦਾ ਤਜਰਬਾ ਆ।
ਇੰਡੀਅਨ ਐਮਬੈਸੀ ਨਾ ਆਪਣੀ ਉੱਥੇ ਮੇਲ ਪਾਈ ਸੀਗੀ ਉਹਨਾਂ ਨੂੰ ਵੀ ਸਾਨੂੰ ਅਸੀਂ ਪਾਈ ਸੀ 3 ਮਈ ਦੀ ਪਾਈ ਆ ਉਹਨਾਂ ਨੂੰ ਮੇਲ ਅਤੇ ਸਾਨੂੰ ਜਾ ਕੇ ਅੱਜ ਰਿਪਲਾਈ ਆਇਆ।
ਜੀ। ਅੱਛਾ, ਕੀ ਕਹਿੰਦੇ ਜੀ ਉਹ?
ਹੁਣੇ ਆਇਆ ਹੀ ਆ ਹਜੇ।
ਕੀ ਕਹਿੰਦੇ ਕੀ?
ਵੀ ਉਹ ਕਹਿੰਦੇ ਸਾਨੂੰ ਜਸਪਾਲ ਉਹਨਾਂ ਬਾਰੇ ਸਾਨੂੰ ਪਹਿਲਾਂ ਵੀ ਇਨਫੋਰਮੇਸ਼ਨ ਮਿਲੀ ਸੀਗੀ ਸਾਡੇ।
ਔਰ ਦਰਦ ਜਿਹੜਾ ਆ ਆਪਾਂ ਮਾਂ ਦਾ ਸਮਝੀਏ, ਔਰ ਤੁਹਾਡੇ ਸਾਰੇ ਅੱਗੇ ਬੇਨਤੀ ਹੈ ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰ ਦਿਓ ਤਾਂ ਜੋ ਸੀਐਮ ਭਗਵੰਤ ਮਾਨ ਤੱਕ ਅਤੇ ਪੀਐਮ ਨਰਿੰਦਰ ਮੋਦੀ ਤੱਕ ਪਹੁੰਚ ਜਾਵੇ, ਕਿਉਂਕਿ ਜੇ ਗੱਲ ਉਹਨਾਂ ਤੱਕ ਪਹੁੰਚੂਗੀ ਇਹਨਾਂ ਦੇ ਬੱਚਿਆਂ ਦੇ ਵਾਪਸ ਆਉਣ ਦੀ ਉਹੀ ਆਸ ਨੇ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ। ਸਾਥੀਓ, ਜੇ ਪੰਜਾਬ ਵਿੱਚ ਰੁਜ਼ਗਾਰ ਮਿਲੇ ਤਾਂ ਨੌਜਵਾਨ ਬਾਹਰ ਦਾ ਰੁੱਖ ਕਿਉਂ ਕਰਨ? ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਪਿੰਡ ਲੰਗੜੋਆ ਦੀ, ਜਿੱਥੇ ਦੇ ਨੌਜਵਾਨ ਜਸਪਾਲ ਨੂੰ ਪਹਿਲਾਂ ਸੁਨਹਿਰੇ ਸੁਪਨੇ ਦਿਖਾਏ ਗਏ, ਉਸ ਤੋਂ ਬਾਅਦ ਉਸ ਨੂੰ ਦੁਬਈ ਲਿਜਾਇਆ ਗਿਆ, ਦੁਬਈ ਤੋਂ ਬਾਅਦ iran ਤੇ iran ਵਿੱਚ ਉਸ ਨੂੰ kidnap ਕਰ ਲਿਆ ਗਿਆ। ਕਹਾਣੀ ਰੂਹ ਝੰਜੋੜ ਦੇਣ ਵਾਲੀ ਹੈ। ਜਸਪਾਲ ਦੀ ਉਮਰ 32-33 ਸਾਲ ਦੱਸੀ ਜਾ ਰਹੀ ਹੈ। ਜਸਪਾਲ ਪੰਜਾਬ ਵਿੱਚ ਪੇਂਟਰ ਅਤੇ ਕਾਰਪੈਂਟਰ ਦਾ ਕੰਮ ਕਰਦਾ ਸੀ। ਸੁਨਹਿਰਾ ਭਵਿੱਖ ਦੀਆਂ ਗੱਲਾਂ ਕੀਤੀਆਂ ਗਈਆਂ ਕਿ ਪ੍ਰਦੇਸ਼ ਲੈ ਕੇ ਜਾਵਾਂਗੇ, Australia ਤੱਕ ਪਹੁੰਚਾਵਾਂਗੇ, ਸਿਡਨੀ ਲੈ ਕੇ ਜਾਵਾਂਗੇ, ਕੰਮਕਾਰ ਹੋਵੇਗਾ, ਵਧੀਆ ਘਰ, ਵਧੀਆ ਗੱਡੀ, ਅਨੇਕਾਂ ਤਰ੍ਹਾਂ ਦੇ ਏਜੰਟ ਜਿਹੜੇ ਸੁਪਨੇ ਦਿਖਾਉਂਦੇ ਆ। ਜਸਪਾਲ ਅਨਭੋਲਪੁਣੇ ਵਿੱਚ ਉੱਤੇ ਭਰੋਸਾ ਕਰ ਲੈਂਦਾ ਹੈ, ਪਹਿਲਾਂ ਦੁਬਈ ਜਾਂਦਾ, ਫਿਰ ਉਸ ਦਾ ਪਰਿਵਾਰ 18 ਲੱਖ ਰੁਪਏ ਦੇ ਆਸ-ਪਾਸ, 18 ਲੱਖ ਰੁਪਏ ਤਕਰੀਬਨ ਜੋ ਦੱਸਿਆ ਜਾ ਰਿਹਾ, ਉਹ ਭਰ ਵੀ ਦਿੰਦੇ ਆ। ਉਸ ਤੋਂ ਬਾਅਦ iran ਜਾ ਕੇ ਉਸ ਨੂੰ kidnap ਕਰ ਲਿਆ ਜਾਂਦਾ ਉਸਦੇ ਦੋ ਸਾਥੀਆਂ ਦੇ ਨਾਲ, ਜਿਹੜੇ ਦੋ ਨੌਜਵਾਨ ਪੰਜਾਬ ਤੋਂ iran ਗਏ ਸੀਗੇ। ਹੁਣ ਉਹਨਾਂ ਦੇ ਪਰਿਵਾਰ ਕੋਲ ਪਹੁੰਚੇ ਆ ਕਿਉਂਕਿ ਇਹਨਾਂ ਦੇ ਮੰਦੜੇ ਹਾਲ ਨੇ। ਇੱਕ ਮਾਂ ਦੇ ਤੁਸੀਂ ਮਨ ਦੇ ਹਾਲਾਤ ਸਮਝੋ, ਜਿਸ ਦਾ ਬੱਚਾ ਬਗਾਨੀ ਕੰਟਰੀ ਵਿੱਚ, ਅਣਜਾਣ ਕੰਟਰੀ ਵਿੱਚ ਕਈ ਦਿਨਾਂ ਤੋਂ ਲਾਪਤਾ ਹੋਵੇ ਤੇ ਘਰ ਵਿੱਚ ਵੀਡੀਓ ਕਾਲਸ ਆਉਂਦੀਆਂ ਹੋਣ ਕਿ ਉਹਦੇ ਪੁੱਤ ਨੂੰ ਕੁੱਟਿਆ ਜਾ ਰਿਹਾ, ਬੜੀ ਬੇਰਹਿਮੀ ਦੇ ਨਾਲ ਫਿਜ਼ੀਕਲੀ ਅਬਿਊਜ਼ਡ ਕੀਤਾ ਜਾ ਰਿਹਾ।
ਲਹੂ ਲੁਹਾਨ ਹੋਇਆ ਤੇ ਬੱਚਾ ਉੱਧਰੋਂ ਇਹ ਕਹਿੰਦਾ ਹੋਵੇ ਕਿ ਮੰਮੀ ਪੈਸੇ ਪਾ ਦਿਓ, ਨਹੀਂ ਤਾਂ ਮੈਨੂੰ ਇਹਨਾਂ ਨੇ ਮਾਰ ਦੇਣਾ। ਤੁਸੀਂ ਇੱਕ ਮਾਂ ਦਾ ਦਿਲ ਸਮਝ ਸਕਦੇ ਹੋ। ਇੱਕ ਮਾਂ ਦੇ ਪੁੱਤ ਨੇ ਜੇ ਦੁਪਹਿਰੇ ਰੋਟੀ ਨਾ ਖਾਧੀ ਹੋਵੇ ਤਾਂ ਵੀ ਉਹਦਾ ਦਿਲ ਤੜਪ ਜਾਂਦਾ, ਤੇ ਪਿਛਲੇ ਕਈ ਦਿਨਾਂ ਤੋਂ ਹੁਣ ਰਾਬਤਾ ਵੀ ਨਹੀਂ ਕਾਇਮ ਹੈਗਾ। ਸਰਕਾਰ ਨੂੰ ਵੀ ਬੇਨਤੀ ਕਰਨੀ ਆ, ਕੇਂਦਰ ਦੀ ਸਰਕਾਰ ਨੂੰ, ਸੂਬਾ ਸਰਕਾਰ ਨੂੰ ਵੀ ਬੇਨਤੀ ਕਰਨੀ, ਇਸ ਪਰਿਵਾਰ ਨੂੰ ਹੁਣ ਲੋੜ ਹੈ। ਦੋ ਨਿੱਕੇ ਨਿੱਕੇ ਬੱਚੇ ਆ ਜਸਪਾਲ ਦੇ, ਬੱਚਿਆਂ ਦੇ ਭਵਿੱਖ ਲਈ ਬੰਦਾ ਕੋਸ਼ਿਸ਼ਾਂ ਕਰਦਾ ਕਿ ਪਰਦੇਸ ਜਾਈਏ, ਬੱਚਿਆਂ ਲਈ ਕੁਝ ਬਣ ਜਾਊਗਾ, ਮੈਂ ਆਪੇ ਉਹਦੀ ਜ਼ਿੰਦਗੀ ਚੰਗੀ ਹੋ ਜਾਊਗੀ, ਲੇਕਿਨ ਇਹ ਨਹੀਂ ਸੀ ਪਤਾ ਇਹੋ ਜਿਹੇ ਹਾਲਾਤ ਬਣ ਜਾਣੇ ਆ। ਰੂਹ ਨੂੰ ਝੰਜੋੜ ਦੇਣ ਵਾਲੀਆਂ, ਰੌਂਗਟੇ ਖੜੇ ਕਰਨ ਦੇਣ ਵਾਲੀਆਂ ਜਿਹੜੀਆਂ ਵੀਡੀਓਜ਼ ਆ ਉਹ iran ਤੋਂ ਆਉਂਦੀਆਂ। ਮਾਤਾ ਜੀ ਨੂੰ ਤੁਹਾਡੇ ਰੂਬਰੂ ਕਰਦੇ ਆ ਔਰ ਦਰਦ ਜਿਹੜਾ ਆ ਆਪਾਂ ਮਾਂ ਦਾ ਸਮਝੀਏ, ਔਰ ਤੁਹਾਡੇ ਸਾਰੇ ਅੱਗੇ ਬੇਨਤੀ ਹੈ ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰ ਦਿਓ ਤਾਂ ਜੋ ਸੀਐਮ ਭਗਵੰਤ ਮਾਨ ਤੱਕ ਅਤੇ ਪੀਐਮ ਨਰਿੰਦਰ ਮੋਦੀ ਤੱਕ ਪਹੁੰਚ ਜਾਵੇ, ਕਿਉਂਕਿ ਜੇ ਗੱਲ ਉਹਨਾਂ ਤੱਕ ਪਹੁੰਚੂਗੀ ਇਹਨਾਂ ਦੇ ਬੱਚੇ ਦੇ ਵਾਪਸ ਆਉਣ ਦੀ ਉਹੀ ਆਸ ਨੇ। ਮਾਤਾ ਜੀ, ਹਮਦਰਦੀ ਹੈ ਤੁਹਾਡੇ ਨਾਲ, ਤੁਹਾਡਾ ਦਰਦ ਸਮਝ ਸਕਦੇ ਆ, ਪਰ ਤੁਸੀਂ ਇੱਕ ਵਾਰੀ ਗੱਲ ਸਮਝਾਓ, ਬੇਟਾ ਕਦੋਂ ਗਿਆ, ਕਦੋਂ ਤੋਂ ਲਾਪਤਾ ਹੈ, ਕਦੋਂ ਤੋਂ ਗੱਲਬਾਤ ਨਹੀਂ ਹੋ ਰਹੀ?
ਹਾਂਜੀ, ਇੱਥੋਂ ਮਾਰਚ ਪਹਿਲੀ ਨੂੰ ਗਿਆ ਸੀਗਾ।
1 ਮਾਰਚ ਨੂੰ।
1 ਮਾਰਚ ਨੂੰ ਗਿਆ ਸੀ, ਅਪ੍ਰੈਲ ਨੂੰ।
1 ਅਪ੍ਰੈਲ, 1 ਅਪ੍ਰੈਲ।
ਹਾਂਜੀ, ਇੱਥੋਂ ਠੀਕ ਠਾਕ ਚਲੇ ਗਏ ਸੀ। ਏਜੰਟ ਨੇ ਇੱਕ ਮਹੀਨਾ ਇਸਨੇ ਧੀਰ ਨੇ ਦੁਬਈ 'ਚ ਰੱਖਿਆ ਸੀ।
ਅੱਛਾ ਜੀ।
ਉੱਥੋਂ ਇਹਦੀ ਗੱਲਬਾਤ ਚੱਲਦੀ ਸੀ ਸਾਡੇ ਨਾਲ ਠੀਕ ਠਾਕ, ਸਾਡੇ ਬੱਚੇ ਦੀ ਗੱਲ ਹੁੰਦੀ ਸੀ ਵੀਡੀਓ ਕਾਲ ਵੀ।
ਦੁਬਈ ਚ ਹੁੰਦੀ ਸੀ।
ਹਾਂਜੀ, ਵੀਡੀਓ ਕਾਲ ਕਰਕੇ ਆਪਣੇ ਬੱਚੇ ਵੀ ਦੇਖਦਾ ਸੀ, ਸਾਨੂੰ ਵੀ ਦੇਖਦਾ ਸੀ।
ਜਸਪਾਲ ਦੇ ਦੋ ਬੱਚੇ ਆ।
ਹਾਂਜੀ।
ਠੀਕ ਹੈ ਜੀ।
ਫਿਰ ਜਦੋਂ ਮਈ 1 ਨੂੰ ਏਜੰਟ ਨਾਲ ਗੱਲਬਾਤ ਹੋਣ ਲੱਗ ਪਈ, ਏਜੰਟ ਨੇ ਪਹਿਲਾਂ 25 ਤਰੀਕ ਦੀ ਕਰਾਈ ਉਹਦੀ ਫਲੈਟ, ਤਿੰਨਾਂ ਦੇ 25 ਦੀ, ਫਿਰ 29 ਦੀ ਕਰਾਈ। ਦੋਏ ਫਲੈਟਾਂ ਉਹਨੇ ਮਿਸ ਕਰਾਤੀਆਂ। ਫਿਰ 2 ਨੰਬਰ 'ਚ ਉਹਨੇ ਪਹਿਲੀ ਦੀ ਫਲੈਟ ਕਰਾਤੀ। ਮੁੰਡੇ ਦਾ ਫੋਨ ਜਸਪਾਲ ਦਾ, ਕਹਿੰਦਾ ਤੁਸੀਂ ਮੰਮੀ 18 ਲੱਖ ਰੁਪਈਆ ਏਜੰਟ ਨੂੰ ਦੇ ਦਿਓ ਵੀ ਮੇਰੀ ਫਲੈਟ ਆ ਪਹਿਲੀ ਤਰੀਕ ਨੂੰ। ਚਲੋ ਮੈਂ ਕਿਹਾ ਠੀਕ ਆ। ਅਸੀਂ ਏਜੰਟ ਨੂੰ ਕੈਸ਼ ਦੇ ਦਿੱਤਾ 2 ਲੱਖ ਸਾਤੋਂ ਇੱਥੋਂ ਲੈ ਗਿਆ ਕਿ ਏਜੰਟ ਪੈਸੇ ਸਾਰੇ ਤਾਰ ਤੇ ਇਹਨੇ ਪਹਿਲੀ ਨੂੰ ਜਸਪਾਲ ਨੂੰ iran ਵਾਰਤਾ, 4 ਦਿਨਾਂ ਦਾ ਵੀਜ਼ਾ iran 'ਚ ਕਰ ਦਿੱਤਾ ਇਹਨੇ।
ਅੱਛਾ ਜੀ।
ਚਲੋ ਬੱਚੇ ਦਾ ਫੋਨ ਮੇਰੇ ਦਾ ਆਇਆ, ਕਹਿੰਦਾ ਮੰਮੀ ਮੈਂ iran ਏਅਰਪੋਰਟ 'ਤੇ ਪਹੁੰਚ ਗਿਆ ਠੀਕ ਠਾਕ। ਤੇ ਮੈਂ ਕਿਹਾ ਵੀ ਤੂੰ ਜੱਸੀ ਰੋਟੀ ਰੂਟੀ ਖਾਧੀ ਕੋਈ? ਕਹਿੰਦਾ ਮੰਮੀ ਵੀ ਮੈਂ ਭੁਜੀਆ ਲਿਆ ਸੀ, ਬ੍ਰੈਡ।
ਜਸਪਾਲ ਸਭ ਤੋਂ ਛੋਟਾ ਬੱਚਾ ਦੱਸਿਆ ਜਾ ਰਿਹਾ ਹੁੰਦਾ, ਚਾਰ ਭਰਾਵਾਂ ਚੋਂ ਸਭ ਤੋਂ ਛੋਟਾ ਹੈ ਔਰ ਛੋਟੇ ਲਾਡਲੇ ਹੁੰਦੇ ਆ। ਤੇ ਮਾਂ ਦੇ ਤੁਸੀਂ ਮਨ ਦੀ ਤਬੀਅਤ ਸਮਝੋ, 56 ਦਿਨ ਹੋ ਗਏ ਆ ਪੁੱਤ ਨੂੰ ਘਰੋਂ ਗਏ ਹੋਏ ਔਰ ਕਿਹਾ ਗਿਆ ਸੀ ਕਿ Australia ਸਿਡਨੀ ਪਹੁੰਚਾ ਦੇਵਾਂਗੇ। ਪਹਿਲਾਂ ਦੁਬਈ ਰੱਖਿਆ ਉੱਥੇ, ਫਿਰ ਦੁਬਈ ਦੋ ਵਾਰੀ ਕਹਿੰਦੇ ਫਲਾਈਟ ਮਿਸ ਕਰਵਾ ਦਿੱਤੀ। ਉਸ ਤੋਂ ਬਾਅਦ ਪ੍ਰੈਸ਼ਰ ਪਾਇਆ ਗਿਆ ਪਰਿਵਾਰ ਦੇ ਉੱਤੇ ਕਿ ਪੈਸੇ ਦਿਓ, ਔਰ ਦਰਮਿਆਨਾ ਪਰਿਵਾਰ ਹੈ, ਮੱਧਮ ਵਰਗ ਦਾ ਪਰਿਵਾਰ ਹੈ, ਮਿਡਲ ਕਲਾਸ ਫੈਮਿਲੀ ਹੈ ਜਾਂ ਲੋਅਰ ਮਿਡਲ ਕਲਾਸ ਕਹਿ ਲਈਏ। ਕਰਜ਼ੇ ਚੱਕ ਚੱਕ ਕੇ, ਆਪਣਾ ਸੋਨਾ ਗਹਿਣੇ ਧਰ ਕੇ ਇਹਨਾਂ ਨੇ ਪੈਸੇ ਇਕੱਠੇ ਕੀਤੇ। ਦੋ ਨਿੱਕੇ ਨਿੱਕੇ ਬਾਲ ਨੇ ਜਸਪਾਲ ਦੇ। ਔਰ ਉਸ ਤੋਂ ਬਾਅਦ ਮਾਤਾ ਜੀ ਫਿਰ ਕੀ ਹੋਇਆ?
ਇਹ ਕੁਛ ਵੀ ਨਹੀਂ ਕਹਿੰਦਾ ਮੰਮੀ ਵੀ ਦੋ ਮੁੰਡੇ 2 ਤਰੀਕ 2 ਵਜੇ ਆਣੇ, ਅਸੀਂ ਇਕੱਠਿਆਂ ਨੇ, ਕਹਿੰਦਾ ਸਾਡੀ ਫਲੈਟ ਹੋਣੀ ਇੱਥੋਂ ਕਹਿੰਦਾ।
ਚੱਲ ਮੈਂ ਕਿਹਾ ਠੀਕ ਆ। ਕਹਿੰਦਾ ਸਾਨੂੰ ਹੋਟਲ 'ਚ ਏਜੰਟ ਨੇ ਟੈਕਸੀ ਭੇਜਣੀ ਆ ਤਾਂ ਸਾਨੂੰ ਲੈ ਜਾਣਾ, ਹੋਟਲ 'ਚ ਰੱਖਣਾ 4 ਦਿਨ।
ਹੂੰ
ਫਿਰ ਉਹਦੀ ਵੈਫ ਨੂੰ ਫੋਨ ਆਇਆ, ਕਹਿੰਦਾ ਵੀ ਏਜੰਟ ਦਾ, ਕਹਿੰਦਾ ਵੀ ਉਹਦਾ ਨੈੱਟ ਖਰਾਬ ਆ, ਤੁਸੀਂ ਕਹਿੰਦਾ ਵੀ ਫੋਨ ਨਾ ਕਰਿਓ, ਨਾ ਤੁਸੀਂ ਪਰੇਸ਼ਾਨੀ ਟੈਨਸ਼ਨ ਨਾ ਲਿਓ, ਉਹਦਾ ਨੈੱਟ ਖਰਾਬ। ਉਹ ਪਾਕਿਸਤਾਨ ਦੇ ਡੋਂਕਰਾਂ ਨੇ ਚੱਕ ਲਿਆ, ਲੈ ਗਿਆ kidnap ਕਰਕੇ ਟੈਕਸੀ 'ਚ ਬਿਠਾ ਕੇ ਤਿੰਨਾਂ ਮੁੰਡਿਆਂ ਨੂੰ। ਏਜੰਟ ਨੇ ਇਹਨਾਂ ਨੂੰ ਕਹਿ ਦਿੱਤਾ ਮੇਰੀ ਨੂੰਹ ਨੇ ਵੀ ਤੁਸੀਂ ਫੋਨ ਨਾ ਕਰੋ, ਨੈੱਟ ਬਹੁਤ ਖਰਾਬ ਹੈ, ਵੀ ਕੋਈ ਗੱਲਬਾਤ ਨਹੀਂ ਹੈਗੀ।
ਇਹ ਤਾਂ ਮਤਲਬ ਆਂਟੀ ਜਾਂਦੇ ਹੀ kidnap ਕਰ ਲਏ, ਉਹਨਾਂ ਨੂੰ ਸਮਾਂ ਨਹੀਂ ਦਿੱਤਾ ਸਮਝਣ ਦਾ।
ਹਾਂਜੀ, ਏਅਰਪੋਰਟ ਤੋਂ ਕਰ ਲਿਆ ਜਾਣੀ, ਜਦੋਂ ਗਏ 2 ਵਜੇ ਉੱਥੋਂ ਲੈ ਗਏ। ਫਿਰ ਉਹਨਾਂ ਨੇ ਚਲੇ ਗਏ, ਲੈ ਗਏ donker ਲੈ ਗਏ ਪਾਕਿਸਤਾਨ ਦੇ। ਫਿਰ ਸਾਨੂੰ 2:30 ਵਜੇ ਫੋਨ ਆਇਆ, ਕਹਿੰਦਾ ਆਪਣਾ ਨੈੱਟ ਖੁੱਲ੍ਹਾ ਰੱਖਿਓ। ਮੇਰੀ ਨੂੰਹ ਨੂੰ ਫੋਨ ਆਇਆ ਵੀ ਨੈੱਟ ਖੁੱਲ੍ਹਾ ਰੱਖਿਓ, ਵੀ ਮੈਂ ਜ਼ਰੂਰੀ ਗੱਲ ਤੁਹਾਡੇ ਨਾਲ ਕਰਨੀ, ਵੀ ਸਾਰੇ ਜਾਗਦੇ ਰਹੋ।
ਇਹ ਗੱਲ ਕਿਹਨੇ ਕਹੀ ਜੀ?
ਇਹ ਜਸਪਾਲ ਨੇ, ਜਦੋਂ ਲੈ ਗਿਆ donker ਲੈ ਗਿਆ ਪਾਕਿਸਤਾਨ ਦੇ।
ਜਸਪਾਲ ਨੇ ਰਾਤ ਨੂੰ 2 ਵਜੇ ਫੋਨ ਆਇਆ।
ਓਕੇ ਜੀ।
ਅਤੇ ਫਿਰ 3:30 ਵਜੇ ਫੋਨ ਆਇਆ, ਕਹਿੰਦਾ ਵੀ ਸਾਨੂੰ ਫੜ ਲਿਆ ਡੋਂਕਰਾਂ ਨੇ ਪਾਕਿਸਤਾਨ ਨੇ, ਸਾਨੂੰ kidnap ਕਰ ਲਿਆ, ਵੀ ਸਾਨੂੰ 18 ਲੱਖ ਜਿੱਥੋਂ ਮਰਜ਼ੀ ਸਵੇਰ ਨੂੰ ਪਾਵੋ, ਮੈਨੂੰ ਛਡਾਵੋ, ਵੀ ਸਾਡੇ ਨਾਲ ਪਤਾ ਨਹੀਂ ਕੀ ਬਣ ਜਾਣਾ, ਕੀ ਨਹੀਂ ਬਣ ਜਾਣਾ।
ਹੂੰ ਹੂੰ
ਚਲੋ ਅਸੀਂ ਏਜੰਟ ਨੂੰ ਫੋਨ ਕੀਤਾ, ਅਸੀਂ ਗੱਡੀ ਕਿਸੇ ਦੀ ਕਰਾਈ, ਅਸੀਂ ਲੈ ਗਏ। ਏਜੰਟ ਦਾ ਫੋਨ ਵੀ ਆ ਗਿਆ ਵੀ ਇੱਦਾਂ ਇੱਦਾਂ ਹੋਈ ਆ। ਅਸੀਂ ਚਲੇ ਗਏ ਦਫ਼ਤਰ ਚਲੇ ਗਏ, ਉਹ ਵੀ ਪਾਰਟੀਆਂ ਆ ਗਈਆਂ ਮੁੰਡਿਆਂ ਦੇ ਨਾਲ।
ਹੂੰ
ਉੱਥੇ ਏਜੰਟ ਨਾਲ ਗੱਲਬਾਤ ਹੁੰਦੀ ਹੈ, ਏਜੰਟ ਇੱਦਾਂ ਹੀ ਬਸ ਕਰਦਾ ਰਿਹਾ, ਮੈਂ ਜਾਂਦਾ, ਮੈਂ ਕਰਦਾ, ਫੋਨ ਕਰਦਾ, ਕੋਈ ਗੱਲਬਾਤ ਨਹੀਂ ਸਿਰੇ ਚੜ੍ਹੀ।
ਇਹ ਕਿੱਦਣ ਦੀ ਗੱਲ ਹੈ ਜੀ?
ਇਹ
2 ਮਈ ਦੀ ਹੈ ਭਾਜੀ।
2 ਮਈ ਦੀ।
2 ਮਈ ਦੀ ਗੱਲ।
ਹਾਂਜੀ।
2 ਮਈ ਨੂੰ ਅਸੀਂ ਉੱਥੇ ਸਾਜਰੇ ਚਲੇ ਗਏ ਸੀ।
ਫਿਰ ਉਹਨਾਂ ਨੇ ਕੀ ਕੀਤਾ, ਫਿਰ ਤੇ ਏਜੰਟ ਤੀਏ ਦਿਨ ਕਹਿੰਦਾ, 3 ਤਰੀਕ ਨੂੰ ਕਹਿੰਦਾ ਮੇਰੀ ਟਿਕਟ ਕਰਵਾ ਦਿਓ iran ਦੀ, ਮੈਂ ਤੁਹਾਡੇ ਮੁੰਡੇ ਲੈ ਕੇ ਆਉਂਦਾ ਆ। ਸਾਨੂੰ ਸਾਰਿਆਂ ਤਿੰਨਾਂ
ਅੱਛਾ, ਏਜੰਟ ਫੇਰ ਤੁਹਾਡੇ ਤੋਂ ਪੈਸੇ ਮੰਗ ਰਿਹਾ ਕਿ ਮੇਰੀ ਟਿਕਟ ਕਰਾ ਦਿਓ।
ਹਾਂਜੀ।
ਮੰਗ ਰਿਹਾ ਸੀ, ਪਰ ਉਹਨੇ ਆਪਣੀ ਫਿਰ ਟਿਕਟ ਕਰਾ ਕੇ
ਫਿਰ ਅਸੀਂ ਟਿਕਟ ਇਹਨਾਂ ਨੇ ਕਰਵਾ ਤੀ, ਏਜੰਟ ਨੇ ਭੁਲੇਖਾ ਦੇ ਕੇ, ਏਜੰਟ ਚੰਡੀਗੜ੍ਹ ਨਿਆਣੇ ਚੜ੍ਹਾ ਕੇ ਆਏ ਤਿੰਨੇ ਮੁੰਡੇ ਜਾ ਕੇ, ਭੁਲੇਖਾ ਦੇ ਕੇ ਫੇਰ ਏਜੰਟ ਛਪਨ ਹੋ ਗਿਆ।
ਹੂੰ ਤੇ ਹੁਣ ਏਜੰਟ iran ਗਿਆ ਕਿ ਨਹੀਂ?
ਨਹੀਂ ਗਿਆ ਹੀ ਨਹੀਂ, ਚੜ੍ਹਿਆ ਨਹੀਂ ਇੱਥੋਂ, ਟਿਕਟ ਆਪਣੀ ਮੈਸ ਕਰਵਾਤੀ ਉਹਨੇ ਜਾ ਕੇ, ਗਿਆ ਨਹੀਂ।
ਹੂੰ
ਫੇਰ ਇੱਦਾਂ ਹੀ ਗੱਲਬਾਤ ਚੱਲਦੀ ਚੱਲਦੀ ਫੇਰ ਸਾਨੂੰ ਨਿਆਣਿਆਂ ਨੇ ਵੀਡੀਓ ਕਾਲ ਲੱਗ ਪਏ ਕਰਨ, ਕੁੱਟਣ ਮਾਰਨ ਲੱਗ ਪਏ, ਚਾਕੂ ਮਾਰਨ ਲੱਗ ਪਏ ਢੂਹੀਆਂ 'ਤੇ, ਕਿਤੇ ਬੁਰੇ ਬੁਰੇ ਹਾਲ, ਖੂਨ ਚੋਂਦੇ ਦਿਖਾਲਦੇ ਮੁੰਡੇ, ਰੋਂਦੇ ਪਿੱਟਦੇ ਦਿਖਾਲਦੇ।
ਆਵਾਜ਼ਾਂ ਤੁਸੀਂ ਸੁਣੇ, ਜਸਪਾਲ ਦੀ ਆਵਾਜ਼ ਹੀ ਆ ਉਹ?
ਹਾਂਜੀ ਹਾਂਜੀ, ਆਵਾਜ਼ਾਂ ਸੁਣਦੇ ਸੀ ਅਸੀਂ। ਮੈਂ ਤਾਂ ਗੱਲ ਹੀ ਨਹੀਂ ਕੀਤੀ, ਇੱਕ ਦਿਨ ਕੀਤੀ ਆ 28 ਦਿਨਾਂ 'ਚ ਗੱਲ।
ਹੁਣ ਕਿੰਨੇ ਦਿਨ ਹੋ ਗਏ ਡੌਂਕਰਾਂ ਦੀ ਕਾਲ ਵੀ ਨਹੀਂ ਆਈ, ਹੁਣ ਕਿੰਨੇ ਦਿਨ ਹੋ ਗਏ ਜੀ?
ਬਹੁਤ ਬੁਰੇ ਬੁਰੇ ਹਾਲ। 13 ਦਿਨ ਹੋ ਗਏ ਸਾਡੇ ਨਾਲ ਸਾਡੇ ਬੱਚਿਆਂ ਦੀ ਗੱਲ ਕੋਈ ਨਹੀਂ ਹੋਈ ਹੈਗੀ ਆ।
ਤੁਹਾਨੂੰ ਪਹਿਲਾਂ ਡਰਾਇਆ ਵੀ ਗਿਆ ਕਿ ਜੇ ਤੁਸੀਂ ਮੀਡੀਆ 'ਚ ਗਏ ਜਾਂ ਪੁਲਿਸ ਪ੍ਰਸ਼ਾਸਨ ਕੋ ਗਏ ਤਾਂ ਬੱਚਿਆਂ ਦਾ ਕੋਈ ਨੁਕਸਾਨ ਕਰਾਂਗੇ?
ਹਾਂਜੀ, ਗੱਲਾਂ ਬਹੁਤ ਉਹਨਾਂ ਨੇ ਕੀਤੀਆਂ। ਅਸੀਂ ਗਏ ਰੋੜੀ ਕੋਲ ਵੀ ਗਏ, ਕਹਿੰਦਾ ਮੈਂ SSP Nawanshahr phone ਲਾ ਤਾ, ਤੁਸੀਂ ਇੱਕ ਉਹਦੇ ਕੋਲ ਜਾ ਦਰਖਾਸਤ ਦਿਓ। ਅਸੀਂ ਦਿੱਤੀ ਜਾ ਕੇ ਦਰਖਾਸਤ।
SSP ਨੂੰ ਕਦੋਂ ਦਰਖਾਸਤ ਦਿੱਤੀ ਜੀ?
DSP ਤੇ SSP ਦੇ ਦਿੱਤੀ ਦਰਖਾਸਤ।
ਕਿੱਦਣ ਦਿੱਤੀ ਜੀ?
ਕਰਨ ਕਿੱਦਣ ਦੇ ਕੇ ਆਏ SSP ਦੇ?
ਹੋ ਗਿਆ ਸਾਨੂੰ 4-5 ਕੁ ਦਿਨ ਹੋ ਗਏ।
4-5 ਦਿਨ ਹੋ ਗਏ।
ਤੇ ਸਾਨੂੰ ਐਸਐਸਪੀ ਨੇ ਬੁਲਾਇਆ, ਡੀਐਸਪੀ ਨੇ ਬੁਲਾਇਆ, ਅਸੀਂ ਗਏ। ਫੇਰ ਗੱਲਬਾਤ ਸੁਣੀ ਮਾੜੀ ਮੋਟੀ, ਕਹਿੰਦਾ ਦੁੱਖ ਬੀਬੀ ਮੈਨੂੰ ਬਹੁਤ ਆ, ਕਹਿੰਦਾ ਮਾਤਾ ਬਈ ਤੁਸੀਂ ਦਰਖਾਸਤ ਹੈ ਜਿੱਥੇ ਪੈਸੇ ਚਾਹੇ ਹੁਸ਼ਿਆਰਪੁਰ ਦੇਵੋ ਚਾਹੇ ਜਲੰਧਰ ਦੇਵੋ, ਵੀ ਇਹ 'ਚ ਅਸੀਂ ਕੋਈ ਕਾਰਵਾਈ ਨਹੀਂ। ਮੈਂ ਕਹਿੰਦਾ ਉੱਧਰ ਨੂੰ ਮਾਰ ਕਰ ਦਿੰਦਾ, ਉੱਥੇ ਵੀ ਅਸੀਂ ਰੋਂਦੇ ਕੁਰਲਾਉਂਦੇ ਆ ਗਏ।
ਉਹਨਾਂ ਦੇ ਮਾਰਕ ਕਰਨਾ ਮਾਤਾ ਜੀ, ਉਹ ਪੰਜਾਬ 'ਚ ਹੀ ਘੁੰਮੀ ਜਾਣੀ ਹੈ ਨਾ।
ਹਾਂਜੀ।
ਗੱਲ ਤਾਂ ਇਹ ਆ ਕਿ ਪੰਜਾਬ ਦੀ ਸਰਕਾਰ ਕੇਂਦਰ ਸਰਕਾਰ ਨਾਲ ਗੱਲ ਕਰਕੇ iran ਦੀ ਸਰਕਾਰ ਨਾਲ ਰਾਬਤਾ ਬਣਾਵੇ, ਫਿਰ ਬੱਚੇ ਵਾਪਸ ਆਉਣਗੇ।
ਹਾਂਜੀ।
ਇਹ ਤਾਂ ਡੀਐਸਪੀ ਜਾਂ ਐਸਐਸਪੀ ਦੇ ਲੈਵਲ ਦਾ ਮਾਮਲਾ ਨਹੀਂ ਆ, ਇਹ ਸੀਐਮ ਭਗਵੰਤ ਮਾਨ ਨੂੰ ਇੰਟਰਵੀਨ ਕਰਨਾ ਚਾਹੀਦਾ। ਮੈਂ ਚਾਹੁੰਦਾ ਇੱਕ ਵਾਰੀ ਤੁਸੀਂ ਸੀਐਮ ਭਗਵੰਤ ਮਾਨ ਨੂੰ ਬੇਨਤੀ ਕਰ ਦਿਓ।
ਅਸੀਂ ਤਾਂ ਬੇਨਤੀ ਕਰਦੇ ਹਾਂ ਜੀ, ਸਾਡੇ ਬੱਚੇ ਛੁਡਵਾ ਦੇਵੇ ਭਗਵੰਤ ਮਾਨ ਸਰਕਾਰ ਰਲ ਕੇ। ਸਾਡੀ ਇਹੀ ਬੇਨਤੀ, ਸਾਡੇ ਬੱਚੇ ਉੱਧਰੋਂ ਛੁਡਾ ਦੇਵੇ। 18 18 ਲੱਖ ਹੁਣ donker ਮੰਗਦੇ ਵੀ ਸਾਨੂੰ ਪੈਸੇ ਪਾਵੋ। ਕਦੀ ਬੱਚਿਆਂ ਨੂੰ ਕਹਿੰਦੇ ਤੁਹਾਡੀ ਲੱਤ ਵੱਢ ਦੇਣੀ, ਕਦੀ ਕਹਿੰਦੇ ਬਾਂਹ ਵੱਢ ਦੇਣੀ, ਬਹੁਤ ਬੁਰੇ ਬੁਰੇ ਹਾਲ ਕਰਦੇ ਆ।
ਦੋ ਨਿੱਕੇ ਨਿੱਕੇ ਬੱਚੇ ਜਸਪਾਲ ਦੇ, ਉਹਨਾਂ ਨਾਲ ਦੇਖ ਕੇ ਵੀ ਮਨ ਭਰਦਾ ਹੋਣਾ ਕਿ ਇਹਨਾਂ ਦਾ ਪਿਓ ਉੱਥੇ ਬਾਹਰ kidnap ਕੀਤਾ ਗਿਆ।
ਹਾਂਜੀ, ਇੱਕ 3 ਮਹੀਨੇ ਦਾ।
ਆਪਣੇ ਆਪ 'ਚ ਇੱਕ ਅਲੱਗ ਸਥਿਤੀ ਆ, ਪਹਿਲੀ ਵਾਰ ਇਹੋ ਜਿਹੀ ਸਥਿਤੀ ਸੁਣਦੇ ਆ। ਬੜੀ ਵਾਰ ਇਹ ਸੁਣਿਆ ਕਿ donker ਲੈ ਕੇ ਜਾਂਦੇ ਆ ਮੈਕਸੀਕੋ ਤੋਂ ਅੱਗੇ ਜਾਂ ਉੱਥੇ ਕੋਈ ਮੰਦਭਾਗੀ ਗੱਲ ਆ ਜਾਂਦੀ ਹੈ ਸਾਹਮਣੇ, ਲੇਕਿਨ ਇਹ ਆਪਣੇ ਆਪ 'ਚ ਬੜੀ ਅਲੱਗ, ਬੜੀ ਹੈਰਾਨ ਕਰਨ ਵਾਲੀ ਪਹਿਲੀ ਤਰ੍ਹਾਂ ਦਾ ਤਜਰਬਾ ਆ ਕਿ ਨੌਜਵਾਨ ਇੱਥੋਂ iran ਜਾਂਦੇ ਆ, 4 ਦਿਨ ਦਾ ਵੀਜ਼ਾ, ਔਰ ਜਿੱਦਾਂ ਹੀ ਏਅਰਪੋਰਟ ਤੋਂ ਬਾਹਰ ਨਿਕਲਦੇ ਪਾਕਿਸਤਾਨ ਦੇ donker ਜਿਹੜੇ ਆ ਉਹਨਾਂ ਨੂੰ kidnap ਕਰ ਲੈਂਦੇ ਆ। ਔਰ ਹੁਣ ਇਹ ਵਿਚਾਰੇ ਕਦੀ ਐਸਐਸਪੀ ਕੋ ਜਾਂਦੇ ਆ, ਕਦੀ ਡੀਐਸਪੀ ਕੋ ਜਾਂਦੇ ਆ, ਉਹ ਕਹਿੰਦੇ ਮਾਰਕ ਕਰ ਦਿੰਦੇ ਆ। ਜੇ ਮਾਰਕ ਕਰਨਾ ਬੱਚੇ ਵਾਪਸ ਆਉਂਦੇ ਆ, ਫਿਰ 100 ਵਾਰ ਮਾਰਕ ਕਰ ਦਿਓ, ਪਰ ਇੱਥੇ ਗੱਲ ਨਹੀਂ ਨਿਬੜਨੀ। ਇਹ ਬੇਨਤੀ ਆ ਪੰਜਾਬ ਸਰਕਾਰ ਨੂੰ, ਤੁਹਾਡੇ ਕੋਲ 95 ਐਮਐਲਏ ਹੈਗੇ ਆ ਜਾਂ 117 ਦੇ 17 ਐਮਐਲਏ ਨੂੰ ਬੇਨਤੀ ਆ, ਪੰਜਾਬ ਦੇ ਜਿੰਨੇ ਐਮਪੀ ਆ ਸਾਰਿਆਂ ਨੂੰ ਬੇਨਤੀ ਆ ਕਿ ਤੁਸੀਂ ਕੇਂਦਰ ਸਰਕਾਰ ਨਾਲ ਗੱਲ ਕਰੋ, iran ਦੀ ਐਮਬੈਸੀ ਤੱਕ ਪਹੁੰਚ ਕਰੋ ਔਰ ਉਸ ਤੋਂ ਬਾਅਦ ਜਿਹੜੀ iran ਦੀ ਸਰਕਾਰ ਉਹਨੂੰ ਐਟਲੀਸਟ ਅਵੇਅਰ ਤਾਂ ਕਰੋ, ਉਹਨੂੰ ਦੱਸਿਆ ਤੇ ਜਾਵੇ ਕਿ ਘਟਨਾ ਹੋਈ ਕੀ ਹੈ, ਇਹ ਵਾਰਦਾਤ ਕੀਤੀ ਕੀ ਗਈ ਹੈ ਪਾਕਿਸਤਾਨ ਦੇ ਡੋਂਕਰਾਂ ਵੱਲੋਂ, ਕਿਉਂਕਿ ਇਹਨਾਂ ਨੂੰ ਜਿਹੜੇ ਖਾਤੇ ਆ ਉਹ ਪਾਕਿਸਤਾਨ ਦੇ ਭੇਜੇ ਜਾ ਰਹੇ ਕਿ ਪਾਕਿਸਤਾਨ ਦੇ ਖਾਤੇ 'ਚ ਪੈਸੇ ਪਾ ਦਿਓ। ਤਾਂ ਇਸ ਵੇਲੇ ਬਹੁਤ ਜ਼ਰੂਰਤ ਹੈ ਇਸ ਪਰਿਵਾਰ ਨੂੰ, ਪੰਜਾਬ ਨੂੰ, ਤਾਂ ਜੋ ਸਰਕਾਰਾਂ ਤੋਂ ਲੋਕਾਂ ਦਾ ਭਰੋਸਾ ਨਾ ਉੱਠੇ। ਸਰਕਾਰ ਦੇ ਐਮਐਲਏ, ਐਮਪੀ ਸਾਰੇ ਜਿਹੜੇ ਆ ਉਹ ਕੇਂਦਰ ਸਰਕਾਰ ਨਾਲ ਰਾਬਤਾ ਤੈਅ ਕਰਨ, iran ਦੀ ਐਮਬੈਸੀ ਨਾਲ ਗੱਲਬਾਤ ਹੋਵੇ ਔਰ ਉਸ ਤੋਂ ਬਾਅਦ ਇਹਨਾਂ ਦੇ ਬੱਚਿਆਂ ਨੂੰ ਉੱਥੋਂ ਛਡਾਇਆ ਜਾਵੇ। ਜੇ ਛਡਾਣਾ ਚਾਹਣ ਤਾਂ ਕੁਝ ਕੁ ਘੰਟਿਆਂ ਦੀ ਗੱਲ ਹੈ, ਜੇ iran ਸਰਕਾਰ ਨੂੰ ਅਵੇਅਰ ਕਰ ਦਿੱਤਾ ਜਾਵੇ। ਤੇ ਜੇ ਗੱਲ ਨੂੰ ਠੰਡੇ ਬਸਤੇ 'ਚ ਪਾਣੀ ਆ, ਫਿਰ ਚਾਹੇ ਫਾਈਲਾਂ ਦੇ ਉੱਤੇ ਬੈਠੇ ਰਹਿਣ, ਫਿਰ ਹੱਲ ਨਹੀਂ ਹੋਣਾ। ਮਾਤਾ ਜੀ, ਹੁਣ 13 ਦਿਨ ਹੋ ਗਏ ਗੱਲਬਾਤ ਨਹੀਂ ਹੋਈ। ਲਾਸਟ ਟਾਈਮ ਉਹਨਾਂ ਨੇ ਕੀ ਕਿਹਾ ਸੀ?
ਉਸ ਨਹੀਂ ਕਿਹਾ, ਬਸ ਪਹਿਲੇ ਗੱਲ ਇਹਨਾਂ ਨਿਆਣਿਆਂ ਨੇ ਵੀਡੀਓ ਕਾਲ ਕਰਦੇ, ਸਾਨੂੰ ਲੱਖ ਪਾ ਦੋ, 2 ਲੱਖ ਪਾ ਦੋ, ਸਾਨੂੰ ਛੱਡ ਦੇਣਾ, ਛੱਡ ਦੇਣਾ। ਕਦੀ ਕਹਿੰਦੇ ਤੁਹਾਡੀ ਲੱਤ ਵੱਢ ਦੇਣੀ, ਬਾਂਹ ਵੱਢ ਦੇਣੀ, ਕੰਨ ਵੱਢ ਦੇਣਾ, ਕਦੀ ਕਹਿੰਦੇ।
ਭੇਜੇ ਵੀ ਕੋਈ ਪੈਸੇ?
ਨਹੀਂ, ਅਸੀਂ ਨਹੀਂ ਭੇਜੇ, ਡਰਦੇ ਨੇ।
ਤੇ ਪਹਿਲਾਂ ਵੀ ਜਿਹੜਾ 18 ਲੱਖ ਲਾਇਆ ਉਹ ਕਿੱਥੋਂ ਇਕੱਠਾ ਕੀਤਾ?
ਉਹ ਸਾਡੇ ਕੋਲ ਰਸੀਦਾਂ ਪਈਆਂ, ਲੋਕਾਂ ਨੇ ਟੂਮਾਂ ਟਾਈਆਂ, ਕੋਈ ਪੰਜ ਤੇ ਚੱਕਿਆ, ਰਸੀਦਾਂ ਸਾਰੀਆਂ ਸਾਡੇ ਕੋਲ ਪਈਆਂ। 18 18 donker ਮੰਗਦੇ ਸਾਡੇ ਕੋਲ।
ਤੇ ਉਹ ਦੇ ਕੇ ਵੀ ਮਾਤਾ ਜੀ ਕਿਹੜਾ ਕੋਈ ਗਰੰਟੀ ਆ ਕਿ ਪੁੱਤ ਨੂੰ ਛੱਡ ਦੇਣਗੇ?
iran ਸਰਕਾਰ, iran ਦੀ ਪੁਲਿਸ ਨਾਲ ਜਾਂ ਸਰਕਾਰ ਨਾਲ ਕੋਈ ਤੁਹਾਡੇ ਪਰਿਵਾਰਾਂ ਨੇ ਕੋਈ ਰਾਬਤਾ ਬਣਾਉਣ ਦੀ ਕੋਈ ਗੱਲ ਕੀਤੀ ਹਾਲੇ ਤੱਕ ਸ਼ੁਰੂ?
ਨਹੀਂ, ਹਜੇ ਨਹੀਂ ਕੀਤੀ।
ਕੀਤੀ ਹੈ ਜੀ?
ਹਾਂਜੀ, ਮੇਲਾਂ ਵੀ ਬਹੁਤ ਪਾਈਆਂ।
ਮੇਲਸ ਕੀਤੀ ਹੈ iran ਦੀ ਸਰਕਾਰ ਨੂੰ?
ਹਾਂਜੀ।
ਕੀ ਪ੍ਰਸ਼ਾਸਨ ਨੂੰ ਕੀਤੀ, ਕਿਹਨੂੰ ਕੀਤੀ ਹੈ ਜੀ?
ਉਹਨਾਂ ਦੀ ਅੰਬੈਸੀ 'ਚ, iran ਅੰਬੈਸੀ ਜਿਹੜੀ ਇੰਡੀਅਨ ਅੰਬੈਸੀ ਹੈ ਨਾ ਆਪਣੀ, ਉੱਥੇ ਮੇਲ ਪਾਈ ਸੀਗੀ ਉਹਨਾਂ ਨੂੰ ਵੀ ਸਾਨੂੰ ਅਸੀਂ ਪਾਈ ਸੀ 3 ਮਈ ਦੀ ਪਾਈ ਆ ਉਹਨਾਂ ਨੂੰ ਮੇਲ ਅਤੇ ਸਾਨੂੰ ਜਾ ਕੇ ਅੱਜ ਰਿਪਲਾਈ ਆਇਆ, ਹੁਣੇ ਆਇਆ ਹੀ ਆ ਹਜੇ।
ਜੀ। ਅੱਛਾ, ਕੀ ਕਹਿੰਦੇ ਜੀ ਉਹ? ਕੀ ਕਹਿੰਦੇ ਕੀ?
ਵੀ ਉਹ ਕਹਿੰਦੇ ਸਾਨੂੰ ਜਸਪਾਲ ਉਹਨਾਂ ਬਾਰੇ ਸਾਨੂੰ ਪਹਿਲਾਂ ਵੀ ਇਨਫੋਰਮੇਸ਼ਨ ਮਿਲੀ ਸੀਗੀ, ਤੁਹਾਡੇ ਬੰਦੇ ਇੱਕ ਜਸਪ੍ਰੀਤ ਸਿੰਘ ਆ ਕੋਈ, ਉਹਦੇ ਨਾਲ ਤਾਂ
ਜੀ।
ਨਹੀਂ, ਇੱਕ ਅੰਮ੍ਰਿਤਪਾਲ, ਇੱਕ ਹੋਰ।
ਸਾਡੀ ਗੱਲ ਵੀ ਹੋਈ ਸੀਗੀ ਵੀ ਇਸ ਬੰਦਿਆਂ ਬਾਰੇ। ਅਤੇ ਫਿਰ ਕਹਿੰਦੇ ਅਸੀਂ ਅੱਗੇ ਕਾਰਵਾਈ ਕਰਾਂਗੇ, ਜਿੱਦਾਂ ਵੀ ਤਾਂ ਸਾਨੂੰ ਅਪਡੇਟ ਮਿਲੂਗੀ ਅਸੀਂ ਤੁਹਾਨੂੰ ਅਪਡੇਟ ਦੇਵਾਂਗੇ। ਬਸ ਇੰਨਾ ਕੁ ਕਿਹਾ ਆ ਉਹਨਾਂ ਨੇ ਜੀ।
ਅੰਬੈਸੀ ਵੱਲੋਂ ਤੁਹਾਨੂੰ ਮੈਸੇਜ ਆਇਆ
ਹਾਂਜੀ, ਅੰਬੈਸੀ ਵੱਲੋਂ ਮੇਰੇ ਕੋਲ ਹੈ ਵੀ ਆ।
ਜੀ? ਇੱਕ ਮਿੰਟ ਦਿਖਾ ਦਿਓ। ਤਾਂ ਪਰਿਵਾਰ ਆਪਣੇ ਵੱਲੋਂ ਹਰ ਹੀਲੇ ਕੋਸ਼ਿਸ਼ ਕਰ ਰਿਹਾ। ਉਹ ਨਿੱਕਾ ਜਿਹਾ ਬਾਲ ਜਸਪਾਲ ਦਾ ਹੈ ਜੀ, ਉਹ ਛੋਟਾ ਕਿੰਨਾ ਵੱਡਾ ਜਿਗਰਾ ਕਰਕੇ ਪਹਿਲਾਂ ਤਾਂ ਇੱਥੋਂ ਘਰਾਂ ਚੋਂ ਬੰਦੇ ਜਾਂਦੇ ਆ ਕਿ ਬਾਹਰ ਜਾਈਏ ਤਾਂ ਜੋ ਬੱਚੇ ਨੂੰ ਵਧੀਆ ਫਿਊਚਰ ਦੇਵਾਂਗੇ। ਉਸ ਤੋਂ ਬਾਅਦ ਇਸ ਤਰੀਕੇ ਦੇ ਹਾਲਾਤ ਬਣ ਜਾਣ, ਦਿਖਾਈਓ ਭਾਜੀ ਮਾੜਾ ਜਿਹਾ ਪੜ੍ਹ ਲਈਏ। ਉਸ ਤੋਂ ਬਾਅਦ ਇਸ ਤਰੀਕੇ ਦੇ ਹਾਲਾਤ ਬਣ ਜਾਣ ਤਾਂ ਕਿੱਡਾ ਵੱਡਾ ਦਰਦ ਮਨ ਤੇ ਆ ਜਾਂਦਾ। ਆਹ ਭੈਣ ਹੈ, ਇਹਨਾਂ ਦੇ ਹਸਬੈਂਡ ਨੇ ਜਸਪਾਲ ਜੀ, ਕਿੱਡਾ ਵੱਡਾ ਮਨ ਤੇ ਉੱਤੇ ਬੋਝ ਹੁੰਦਾ ਜਦ ਜੀਵਨ ਸਾਥੀ ਇਸ ਤਰੀਕੇ ਫਸਿਆ ਹੁੰਦਾ, ਤਾਂ ਅਸੀਂ ਸਮਝ ਸਕਦੇ ਹਾਂ। This is to inform you that we are presently following the case of kidnapping of three Indian national, Mr. Husanpreet Singh, Mr. Amritpal Singh and Mr. Jaspal Singh, with the Irani Ministry of Foreign Affairs since the receipt of initial information. Mr. Jaspreet Singh, a cousin of Mr. Husanpreet Singh, has been in contact with the embassy. He has been providing relevant information related to the case and following up on behalf of the Indian nationals. The embassy has also informed him of all updates and action undertaken in relation to this case. In this regard, we are kindly request you to confirm whether you are aware that Mr. Jaspreet Singh is pursuing this matter and whether he has shared with you the updates providing to him by embassy. ਇਹਦੀ ਡਿਟੇਲ ਜਿਹੜੀ ਆਪਾਂ ਲੀਗਲ ਰਾਏ ਜਿਹੜੀ ਹੈ ਉਹ ਆਪਾਂ ਵਕੀਲ ਤੋਂ ਵੀ ਲੈ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਤੁਸੀਂ ਜਿਹੜਾ ਰਿਪਲਾਈ ਕਰਿਓ ਤੇ ਬਾਕੀ ਉਧਰੋਂ ਤੁਹਾਨੂੰ ਅਪਡੇਟ ਕੀਤਾ ਗਿਆ ਤਾਂ ਤੁਸੀਂ ਟੱਚ 'ਚ ਰਹੋ, ਹੁਣ ਲਗਾਤਾਰ ਇਹਨਾਂ ਦੇ ਰਾਬਤੇ 'ਚ ਰਹੋ, ਹੈ ਨਾ?
ਹਾਂਜੀ।
ਲਗਾਤਾਰ ਇਹਨਾਂ ਦੇ ਰਾਬਤੇ 'ਚ ਰਹੋ, ਇਹਨਾਂ ਨੂੰ ਮੈਸੇਜ ਕਰਦੇ ਰਹੋ
ਹਾਂਜੀ, ਹੁਣ ਕੋਈ ਨਹੀਂ, ਹੁਣ ਸਾਨੂੰ ਇਨਫੋਰਮੇਸ਼ਨ ਉਹਨਾਂ ਨੇ ਆਈ ਆ ਵੀ ਉਹ ਕਹਿੰਦੇ ਤੁਹਾਨੂੰ ਕੋਈ ਅੱਗੇ ਅਪਡੇਟ ਸਾਨੂੰ ਕੋਈ ਮਿਲੀ ਉਹਨਾਂ ਦੀ ਤੁਹਾਡੇ ਬੰਦਿਆਂ ਦੀ ਵੀ ਤੁਹਾਨੂੰ ਅਪਡੇਟ ਦੇਵਾਂਗੇ, ਅਸੀਂ ਮੈਸੇਜ ਕਰਾਂਗੇ ਦੁਬਾਰਾ। ਹੁਣ ਇਹਨਾਂ ਨੂੰ ਅਸੀਂ ਫੇਰ ਤੋਂ ਇੱਕ ਵਾਰੀ ਮੈਸੇਜ ਕਰਾਂਗੇ ਵੀ ਸਾਡੇ ਬੰਦੇ ਛੇਤੀ ਤੋਂ ਛੇਤੀ।
ਜੀ। ਕੋਈ ਨਹੀਂ, ਮੈਂ ਆਪਣੇ ਵਕੀਲ ਨਾਲ ਹੁਣੇ ਗੱਲਬਾਤ ਕਰਕੇ ਆਪਾਂ ਇਹਨਾਂ ਨੂੰ ਰਿਪਲਾਈ ਭੇਜ ਦਿੰਦੇ ਹਾਂ, ਜੋ ਢੁਕਵਾਂ ਰਿਪਲਾਈ ਆਪਾਂ ਭੇਜਦੇ ਨਾ, ਕਿਉਂਕਿ ਉਹ ਗੱਲ ਕੁਝ ਹੋਰ ਕਹਿ ਰਹੇ ਆ, ਤੁਸੀਂ ਗੱਲ ਕੁਝ ਹੋਰ ਕਹਿ ਰਹੇ ਹੋ, ਉਹ ਆਪਾਂ ਵੀਡੀਓ ਤੋਂ ਬਾਅਦ ਡਿਸਕਸ ਕਰ ਲੈਂਦੇ ਹਾਂ।
ਠੀਕ ਹੈ। ਠੀਕ ਹੈ ਜੀ।
ਇਹ ਪਰਿਵਾਰ ਹੈ ਜੀ, ਤੁਹਾਡੀ ਮਿਹਰਬਾਨੀ ਦੀ ਲੋੜ ਹੈ, ਤੁਹਾਡੀ ਹੈਲਪ ਦੀ ਲੋੜ ਹੈ। ਤੁਸੀਂ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਕਿ ਸੀਐਮ ਮਾਨ ਜਿਹੜੇ ਆ ਉਹ ਥੋੜ੍ਹਾ ਇਸ ਗੱਲ ਵੱਲ ਧਿਆਨ ਦੇਣ, ਕੇਂਦਰ ਸਰਕਾਰ ਧਿਆਨ ਦੇਵੇ। ਔਰ ਇਹ ਦੇਖੋ, ਕਹਿੰਦੇ ਕਿ 2 ਤਰੀਕ ਨੂੰ ਮੇਲ ਕੀਤੀ ਹੈ ਤੇ ਅੱਜ 28 ਤਰੀਕ ਹੋ ਗਈ ਹੈ, ਜਾ ਕੇ 26 ਦਿਨਾਂ ਬਾਅਦ ਰਿਪਲਾਈ ਆਇਆ। ਤੇ ਜੇ ਕੇਂਦਰ ਸਰਕਾਰ ਗੱਲ ਕਰੂਗੀ ਤਾਂ ਰਿਪਲਾਈ 26 ਸਕਿੰਟਾਂ 'ਚ ਆ ਜਾਣਾ। ਇਸ ਕਰਕੇ ਬੇਨਤੀ ਹੈ ਕਿ ਸੂਬਾ ਸਰਕਾਰ ਤੇ ਕੇਂਦਰ ਸਰਕਾਰ ਇੰਟਰਵੀਨ ਕਰੇ। ਪਰਿਵਾਰ ਦੇ ਹਾਲਾਤ ਸਮਝੀਏ, ਸਭ ਤੋਂ ਛੋਟਾ ਪੁੱਤਰ ਹੈ, ਦੋ ਬੱਚਿਆਂ ਦਾ ਪਿਓ ਹੈ। ਆ ਸਾਡੀ ਭੈਣ ਇੱਥੇ ਉਹਦੀ ਉਡੀਕ 'ਚ ਵੇਟ ਕਰ ਰਹੀ ਹੈ। ਕਹਿੰਦੇ ਕਿ ਸਾਨੂੰ Australia ਦੀ ਲੋੜ ਨਹੀਂ, ਸਾਡਾ ਪੁੱਤ ਘਰੇ ਹੀ ਵਾਪਸ ਆ ਜਾਵੇ, ਸਾਡੇ ਲਈ ਉਹੀ ਬਹੁਤ ਹੈ। ਭੈਣ ਉਹਨਾਂ ਦੀ ਇੱਕ ਵਾਰੀ ਤਸਵੀਰ ਦਿਖਾ ਦਿਓ। ਉਹਨਾਂ ਦੇ ਮਿਸਿਸ ਨੇ, ਦੋ ਬੱਚੇ ਨੇ ਛੋਟੇ ਛੋਟੇ, ਉਡੀਕ ਕਰ ਰਹੇ ਨੇ ਕਿ ਕਦੋਂ ਜਸਪਾਲ ਘਰ ਵਾਪਸ ਆਵੇ। ਬਾਕੀ ਮਾਂ ਦੀਆਂ ਆਂਦਰਾਂ ਤੁਸੀਂ ਸਮਝ ਸਕਦੇ ਹੋ, ਪੂਰਾ ਜਹਾਨ ਸੁੰਨਾ ਲੱਗ ਰਿਹਾ, ਨਾ ਕੋਈ ਰੋਟੀ ਚੰਗੀ ਲੱਗਦੀ, ਨਾ ਪਾਣੀ ਚੰਗਾ ਲੱਗਦਾ, ਨਾ ਜਹਾਨ ਚੰਗਾ ਲੱਗਦਾ। ਜਦ ਤੱਕ ਇਹ ਮਾਂ ਆਪਣੇ ਪੁੱਤ ਨੂੰ ਨਹੀਂ ਦੇਖਦੀ, ਇਹਨੂੰ ਜਹਾਨ ਸੁੰਨਾ ਹੀ ਲੱਗਣਾ। ਤਾਂ ਤੁਹਾਡੇ ਸਾਰੇ ਅੱਗੇ ਬੇਨਤੀ ਹੈ, ਅਸੀਂ ਰਲ ਮਿਲ ਕੇ ਕੋਸ਼ਿਸ਼ ਕਰੀਏ ਤਾਂ ਜੋ ਜਸਪਾਲ ਜਿਹੜਾ ਆ ਬਹੁਤ ਜਲਦੀ ਆਪਣੇ ਘਰ ਵਾਪਸ ਪਰਤ ਕੇ ਆਵੇ। ਉਮੀਦ ਕਰਦੇ ਹਾਂ, ਅਰਦਾਸ ਕਰਦੇ ਹਾਂ, ਸਤਿਗੁਰ ਸੱਚੇ ਪਾਤਸ਼ਾਹ ਅੱਗੇ ਬੇਨਤੀ ਕਰਦੇ ਹਾਂ ਕਿ ਜਸਪਾਲ ਛੇਤੀ ਤੋਂ ਛੇਤੀ ਆਪਣੇ ਘਰ ਵਾਪਸ ਆਵੇ ਤੇ ਸਾਡੀਆਂ ਸਰਕਾਰਾਂ ਜਾਗਣ ਤੇ ਇੰਟਰਵੀਨ ਕਰਕੇ ਜਸਪਾਲ ਨੂੰ ਭਾਰਤ ਵਾਪਸ ਲਿਆਇਆ ਜਾਵੇ।